ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ A B P Sanjha ਦੇ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ। ਆਪ ਸਭ ਜਾਣਦੇ ਹੋ ਕਿ ਪ੍ਰੋਗਰਾਮ ਬਾਣੀ ਦੇ ਜ਼ਰੀਏ ਅਸੀਂ ਰੋਜ਼ਾਨਾ ਇੱਕ ਨਵੇਂ ਵਿਸ਼ੇ ਦੇ ਨਾਲ ਤੇ ਨਵੀਂ ਸ਼ਖਸੀਅਤ ਦੇ ਨਾਲ ਆਪ ਸਭ ਦੇ ਰੂਬਰੂ ਹੁੰਦੇ ਹਾਂ, ਤੇ ਅੱਜ ਸਾਡੇ ਕੋਲ ਖਾਸ ਤੌਰ ਤੇ ਬਾਣੀ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਤਰਨ ਤਾਰਨ ਤੋਂ ਮੁੱਖ ਗ੍ਰੰਥੀ ਗਿਆਨੀ ਨਿਸ਼ਾਨ ਸਿੰਘ ਜੀ। ਗਿਆਨੀ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਬਾਣੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਗੁਰੂ ਸਿੱਖ ਕੌਮ ਦੇ ਜੁਗੋ ਜੁਗ ਅਟਲ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਮੁੱਚੀ ਕੌਮ ਨੂੰ ਆਦੇਸ਼ ਦੇ ਕੇ ਗਏ ਸਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਕ ਕਮਾਲ ਦਾ ਸਿਧਾਂਤ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਸੀ। ਖੁਦ ਦੇਹਧਾਰੀ ਗੁਰੂ ਹੁੰਦਿਆਂ ਹੋਇਆਂ ਉਹਨਾਂ ਨੇ ਸ਼ਬਦ ਗੁਰੂ ਨੂੰ ਸ਼ਬਦ ਨੂੰ ਇੱਕ ਸਦੀਵੀ ਗੁਰੂ ਥਾਪ ਦਿੱਤਾ ਸੀ। ਸੋ ਅੱਜ ਅਸੀਂ ਸ਼ਬਦ ਗੁਰੂ ਦੀ ਬਾਣੀ ਦੇ ਬਾਰੇ ਬਹੁਤ ਸਾਰੇ ਸਵਾਲ ਨੇ ਐਸੇ ਜਿਨ੍ਹਾਂ ਬਾਰੇ ਅਸੀਂ ਗਿਆਨੀ ਜੀ ਦੇ ਨਾਲ ਵਿਚਾਰ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦਾ ਬਾਣੀ ਵਿਚਾਰ। ਗਿਆਨੀ ਜੀ, ਅੱਜ ਦਾ ਜਿਹੜਾ ਵਿਚਾਰ ਹੈ, ਸ਼ੁਰੂਆਤ ਦੇ ਵਿੱਚ ਮੈਂ ਇਹੀ ਪੁੱਛਣਾ ਚਾਹਾਂਗੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਿਵਾਉਣ ਤੋਂ ਬਾਅਦ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਨੇ ਸਿੱਖਾਂ ਦੇ, ਤਾਂ ਸ਼ਬਦ ਗੁਰੂ ਦੀ ਕੀ ਮਹਾਨਤਾ ਹੈ ਤੇ ਕਿੰਨੀ ਕੁ ਮਹਾਨਤਾ ਹੈ?
ਵੇਖੋ, ਜਿੱਥੇ ਸ਼ਬਦ ਗੁਰੂ ਦੀ ਗੱਲ ਆਉਂਦੀ ਆ, ਇੱਕ ਹੁਕਮ ਦੀ ਗੱਲ ਆ ਜਾਂਦੀ ਆ।
ਜੀ।
ਹੁਕਮ ਨੂੰ ਅਸੀਂ ਕੁਝ ਵੀ ਕਹਿ ਨਹੀਂ ਸਕਦੇ, ਹੁਕਮ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਹੁਕਮ ਨੂੰ ਅਸੀਂ ਮੰਨ ਨਹੀਂ ਸਕਦੇ। ਜੇ ਅਸੀਂ ਗੁਰਮਤਿ ਸਿਧਾਂਤਾਂ ਦੀ ਗੱਲ ਕਰੀਏ ਤੇ ਜਦੋਂ ਵੀ ਅਸੀਂ ਇਤਿਹਾਸ ਮਿਥਿਹਾਸ ਆਦਿ ਨੂੰ ਪੜ੍ਹਾਂਗੇ ਤੇ ਇਹ ਪਹਿਲੀ ਵਾਰ ਇਹ ਗੱਲ ਸਾਨੂੰ ਸੁਣਨ ਵਾਸਤੇ ਮਿਲੇਗੀ ਕਿ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਤੇ ਗਏ, ਸਿੱਧ ਜੋਗੀਆਂ ਦੇ ਨਾਲ ਉਹਨਾਂ ਦੀ ਵਿਚਾਰ ਚਰਚਾ ਹੋਈ ਤੇ ਉਹਨਾਂ ਨੇ ਇੱਕ ਸਵਾਲ ਕੀਤਾ ਸੀ, ਕਿਉਂਕਿ ਵਡੇਰੀ ਉਮਰ ਦੇ ਸੀ।
ਜੀ। ਜੀ।
ਉਹਨਾਂ ਨੇ ਸਵਾਲ ਕੀਤਾ ਤੇ ਕਹਿਣ ਲੱਗੇ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਸੀ ਕਿ ਗੁਰੂ ਨਾਨਕ ਦੇਵ ਜੀ ਹਾਲੇ ਜਿਹੜੇ ਨੇ ਉਹ ਬਾਲ ਨੇ, ਅਸੀਂ ਜਿਹੜੇ ਨੇ ਬਜ਼ੁਰਗ ਹਾਂ। ਪਰ ਜਿਹੜੀ ਬਜ਼ੁਰਗੀ ਹੈ, ਅਕਲ ਜਿਹੜੀ ਹੈ, ਇਹਦਾ ਉਮਰ ਦੇ ਨਾਲ ਕੋਈ ਤਕਾਜ਼ਾ ਨਹੀਂ ਹੁੰਦਾ।
ਜੀ
ਔਰ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੜਾ ਪਿਆਰਾ ਉੱਤਰ ਦਿੱਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਜੀ।
ਜਦੋਂ ਉਹਨਾਂ ਨੇ ਜਵਾਬ ਦਿੱਤਾ ਤੇ ਕਹਿਣ ਲੱਗੇ, ਐ ਨਾਨਕ ਤਪਾ, ਸ਼ਬਦ ਗੁਰੂ ਕਿ ਜੇ ਗੁਰੂ ਸ਼ਬਦ ਕਿਵੇਂ ਹੋ ਸਕਦਾ ਹੈ? ਉਹ ਕਹਿਣ ਲੱਗੇ ਦੇਖੋ ਜਿਹੜਾ ਸਰੀਰ ਹੈ ਨਾ, ਸਰੀਰ ਸਦੀਵ ਕਾਲ ਨਿਭਣ ਵਾਲਾ ਨਹੀਂ ਹੈ। ਅਸੀਂ ਦੂਰ ਨੇੜੇ ਜਾਂਦੇ ਹਾਂ, ਵਿਛੋੜਾ ਪੈ ਜਾਂਦਾ ਹੈ, ਪਰ ਜਿਹੜਾ ਸ਼ਬਦ ਹੈ, ਜਿਹੜੀ ਵਿਚਾਰ ਹੈ, ਉਹ ਕਦੀ ਦੂਰ ਨਹੀਂ ਹੁੰਦੀ।
ਜੀ। ਬਿਲਕੁਲ।
ਅਸੀਂ ਕਿਸੇ ਦੇ ਨਾਲ ਕੋਈ ਵਿਚਾਰ ਕੀਤੀ ਹੋਵੇ ਜਾਂ ਕਿਸੇ ਦੇ ਕੋਲੋਂ ਕੋਈ ਗਿਆਨ ਲਿਆ ਹੋਵੇ, ਤੇ ਜਿਹੜਾ ਸਾਡਾ ਅਧਿਆਪਕ ਹੁੰਦਾ ਹੈ, ਸਾਡਾ ਗੁਰੂ ਹੁੰਦਾ ਹੈ, ਉਹ ਸਾਡੇ ਨਾਲ ਨਹੀਂ ਹੁੰਦਾ, ਪਰ ਉਹਦੀ ਜਿਹੜੀ ਦਿੱਤੀ ਹੋਈ ਵਿਚਾਰ ਆ, ਉਹਦਾ ਦਿੱਤਾ ਹੋਇਆ ਉਪਦੇਸ਼ ਉਹ ਸਾਡੇ ਨਾਲ ਹੁੰਦਾ ਹੈ।
ਜੀ।
ਵਿਚਾਰ ਕਦੇ ਵੀ ਮਰਦਾ ਨਹੀਂ, ਔਰ ਨਾ ਕੋਈ ਵਿਚਾਰ ਨੂੰ ਚੋਰੀ ਕਰ ਸਕਦਾ ਹੈ ਤੇ ਨਾ ਕੋਈ ਵਿਚਾਰ ਨੂੰ ਸਾੜ ਸਕਦਾ ਹੈ, ਨਾ ਕੋਈ ਖੋਹ ਸਕਦਾ ਹੈ।
ਬਿਲਕੁਲ।
ਬਲਕਿ ਅਸੀਂ ਕਿਸੇ ਦੀ ਜਾਨ ਤੇ ਲੈ ਸਕਦੇ ਹਾਂ, ਪਰ ਜਿਹੜੀ ਉਹਦੀ ਗਿਆਨ ਚਰਚਾ ਜਾਂ ਜਿਹੜੀ ਉਹਦੇ ਕੋਲ ਅਕਲ ਬੁੱਧ ਆ, ਉਹਨੂੰ ਅਸੀਂ ਕਦੀ ਵੀ ਖੋਹ ਨਹੀਂ ਸਕਦੇ। ਕਹਿਣ ਲੱਗੇ ਇਸ ਵਾਸਤੇ ਜਿਹੜਾ ਸ਼ਬਦ ਹੈ ਨਾ, ਜਿਹੜੇ ਵਿਚਾਰ ਨੇ, ਉਹ ਗੁਰੂ ਨੇ, ਬੰਦਾ ਗੁਰੂ ਨਹੀਂ ਹੋ ਸਕਦਾ। ਇਹ ਸੁਣ ਕੇ ਤੇ ਸਿੱਧ ਜੋਗੀਆਂ ਨੇ ਫਿਰ ਇੱਕ ਦੂਜਾ ਸਵਾਲ ਕੀਤਾ, ਐ ਨਾਨਕ ਤਪਾ, ਚੱਲ ਤੇਰੀ ਅਸੀਂ ਇਸ ਗੱਲ ਨਾਲ ਸਹਿਮਤ ਹੋ ਜਾਂਦੇ ਹਾਂ ਕਿ ਤੇਰਾ ਗੁਰੂ ਜਿਹੜਾ ਉਹ ਸ਼ਬਦ ਹੈ, ਫਿਰ ਤੂੰ ਹੁਣ ਇਹ ਗੱਲ ਦੱਸ ਕਿ ਕੀ ਤੂੰ ਚੇਲਾ ਹੈ?
ਜੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਬੜੇ ਪਿਆਰ ਦੇ ਨਾਲ ਉੱਤਰ ਦਿੱਤਾ। ਕਹਿਣ ਲੱਗੇ ਦੱਸੋ, ਦੇਖੋ ਜੀ, ਜਿਹੜਾ ਸਰੀਰ ਹੈ ਨਾ ਉਹ ਗੁਰੂ ਹੋ ਸਕਦਾ ਹੈ ਤੇ ਨਾ ਹੀ ਸਰੀਰ ਜਿਹੜਾ ਉਹ ਚੇਲਾ ਹੋ ਸਕਦਾ ਹੈ, ਕਿਉਂਕਿ ਸ਼ਬਦ ਜਿਹੜਾ ਉਹ ਗੁਰੂ ਹੈ ਤੇ ਸੁਰਤ ਜਿਹੜੀ ਉਹਦੀ ਚੇਲਾ ਹੈ।
ਜੀ।
ਇਸ ਵਾਸਤੇ ਸ਼ਬਦ ਗੁਰੂ, ਸੁਰਤ ਧੁਨ ਚੇਲਾ।
ਸੁਰਤ ਧੁਨ ਚੇਲਾ।
ਅਸੀਂ ਇੰਜ ਕਹਿ ਲਈਏ ਕਿ ਇਹ ਅੰਮ੍ਰਿਤ ਬੋਲ ਜਿਹੜੇ ਸਨ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੀ ਵਾਰ ਜਿਹੜੇ ਸਨ ਉਹ ਮਾਨਵਤਾ ਨੂੰ ਦਿੱਤੇ। ਕਿਉਂਕਿ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਜਾਂ ਪੁਰਾਣਿਕ ਕਥਾਵਾਂ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਸਾਨੂੰ ਇਹੋ ਜਿਹਾ ਕਿਤੇ ਵੀ ਵਿਚਾਰਧਾਰਾ ਨਹੀਂ ਮਿਲਦੀ, ਬਲਕਿ ਕੁਝ ਵਿਚਾਰ ਦਿੱਤੇ ਜਾਣਗੇ ਜਾਤੀਵਾਦ ਬਾਰੇ, ਵਰਨ ਵੰਡ ਬਾਰੇ ਜਾਂ ਕੋਈ ਕਰਮਕਾਂਡੀ ਵਿਚਾਰ ਦਿੱਤੇ ਜਾਣਗੇ।
ਜੀ ਜੀ।
ਇਹ ਪਹਿਲੀ ਵਾਰ ਹੋਇਆ। ਜਦੋਂ ਅਸੀਂ ਸ਼ਬਦ ਗੁਰੂ ਦੀ ਗੱਲ ਕਰਦੇ ਹਾਂ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਜਿੱਥੇ ਜਿੱਥੇ ਵੀ ਗਏ ਧਰਮ ਪ੍ਰਚਾਰ ਦੀ ਫੇਰੀ ਤੇ, ਸੋ ਜਦੋਂ ਅਸੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹਾਂ ਨਾ, ਤੇ ਉਹਨਾਂ ਨੇ ਇਸ ਪੌੜੀ ਦੇ ਵਿੱਚ ਬੜੀ ਕਿਰਪਾ ਕੀਤੀ ਹੈ ਕਿ ਪਹਿਲਾਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਉਸ ਪੌੜੀ ਦੇ ਵਿੱਚ ਕਿਰਪਾ ਕਰਦੇ ਨੇ ਕਿ ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਸਿਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਹ ਦਾਸੀ ਦੀ ਰੀਤ ਚਲਾਈ।
ਦੇਸਾਈ ਜੀ। ਦਾਸੀ ਕੀ ਰੀਤ ਚਲਾਈ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ਬਦ ਦਾ ਪ੍ਰਚਾਰ ਕੀਤਾ ਹੈ, ਜਿੱਥੇ ਵੀ ਗਏ ਗਿਆਨ ਦੀ ਗੱਲ ਕੀਤੀ ਹੈ। ਜਿਹੜਾ ਗਿਆਨ ਹੈ ਵੇਦ ਹੈ, ਇੰਜ ਕਹਿ ਲਈਏ ਗਿਆਨ ਵੇਦ ਹੈ, ਗਿਆਨ ਪ੍ਰਕਾਸ਼ ਹੈ। ਜਿਹੜਾ ਗਿਆਨ ਹੈ ਉਹ ਸਾਡੇ ਅੰਦਰ ਪ੍ਰਕਾਸ਼ ਕਰਦਾ ਹੈ। ਬਾਹਰੀ ਤੌਰ ਤੇ ਚਾਨਣ ਕਰਨ ਵਾਸਤੇ ਅੱਜ ਕੱਲ੍ਹ ਆਧੁਨਿਕ ਯੁੱਗ ਹੈ, ਬਹੁਤ ਸਾਰਾ ਲਾਈਟਿੰਗ ਦਾ ਪ੍ਰਬੰਧ ਹੋ ਗਿਆ, ਸਰਚ ਲਾਈਟਾਂ ਦਾ ਪ੍ਰਬੰਧ ਹੋ ਗਿਆ। ਜਦੋਂ ਅਸੀਂ ਆਸਾ ਦੀ ਵਾਰ ਦਾ ਪਾਠ ਕਰਦੇ ਹਾਂ ਜਾਂ ਸੁਣਦੇ ਹਾਂ ਨਾ, ਉਹਨਾਂ ਦੇ ਵਿੱਚ ਵੀ ਅੰਮ੍ਰਿਤ ਬੋਲਾਂ ਦੇ ਰਾਹੀਂ ਇਹ ਗੱਲ ਸਮਝਾਈ ਗਈ ਹੈ ਕਿ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੈ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ।
ਘੋਰ ਅੰਧਾਰ। ਜੀ।
ਅਸੀਂ ਬਾਹਰੀ ਤੌਰ ਤੇ ਕਿੰਨਾ ਚਾਨਣ ਕਰ ਲਈਏ, ਕਿੰਨੇ ਸੂਰਜ ਚੜ੍ਹ ਪੈਣ, ਚੰਦਰਮਾ ਚੜ੍ਹ ਪੈਣ, ਬਾਹਰੀ ਤੌਰ ਤੇ ਚਾਨਣ ਹੋਵੇਗਾ, ਪਰ ਜਿਹੜਾ ਸਾਡੇ ਸਰੀਰਾਂ ਦੇ ਅੰਦਰ, ਸਾਡੀ ਮਾਨਵਤਾ ਦੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਉਹ ਬਾਹਰੀ ਤੌਰ ਤੇ ਕਿਸੇ ਵੀ ਚਾਨਣ ਦੇ ਨਾਲ ਜਿਹੜਾ ਹੈ ਉਹ ਪ੍ਰਭਾਵਿਤ ਨਹੀਂ ਕਰੇਗਾ ਹਨੇਰੇ ਨੂੰ।
ਜੀ।
ਅੰਦਰ ਦੀਵਾ ਜਗਾਉਣ ਦੀ ਲੋੜ ਹੈ। ਜਿਵੇਂ ਅਸੀਂ ਭੱਟ ਜਣਾਂ ਦੇ ਸਵਈਏ ਪੜ੍ਹਦੇ ਹਾਂ ਤੇ ਤਿਨਾਂ ਅੰਦਰ ਦਰਜ ਹੈ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਾਲੇ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੇ ਜਨ ਨਾਨਕ ਗੁਰ ਪਾਰ ਬ੍ਰਹਮ।
ਪਾਰ ਬ੍ਰਹਮ।
ਸੋ ਇਹਨਾਂ ਅੰਮ੍ਰਿਤ ਬੋਲਾਂ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਸਨ, ਉਹ ਇੱਕ ਗਿਆਨ ਸਨ, ਇੱਕ ਪ੍ਰਕਾਸ਼ ਸਨ, ਜਿਹੜੀ ਨਿਰੰਕਾਰੀ ਜੋਤ ਉਹਨਾਂ ਦੇ ਅੰਦਰ ਜਗੀ ਸੀ। ਉਸ ਜੋਤ ਦਾ ਪ੍ਰਕਾਸ਼, ਉਸ ਗਿਆਨ ਦਾ ਪ੍ਰਕਾਸ਼ ਜਿਹੜਾ ਸੀ ਉਹ ਵੰਡਦੇ ਸੀ, ਜਿਹਦੇ ਨਾਲ ਬੜੇ ਚਿਰੰਕਾਲ ਤੋਂ ਸਾਡੇ ਹਿਰਦਿਆਂ ਦੇ ਵਿੱਚ ਅਗਿਆਨਤਾ ਦਾ ਹਨੇਰਾ ਬਣਿਆ ਸੀ, ਜਿਵੇਂ ਵਹਿਮ, ਭਰਮ, ਕਰਮ ਕਾਂਡ, ਪਖੰਡ ਆਦਿਵਾਦ।
ਜੀ ਜੀ।
ਇਹਨਾਂ ਸਾਰੇ ਹਨੇਰਿਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੂਰ ਕੀਤਾ। ਔਰ ਫਿਰ ਉਹਨਾਂ ਦੀ ਉੱਚਮਤਾ ਇਹ ਹੈ ਕਿ ਜਿੱਥੇ ਜਿੱਥੇ ਵੀ ਧਰਮ ਪ੍ਰਚਾਰ ਕਰਨ ਗਏ, ਕੁਝ ਉੱਚੀ ਸੁੱਚੀ ਵਿਚਾਰਧਾਰਾ ਦੇ ਭਗਤ ਸਾਹਿਬਾਨ, ਉਹਨਾਂ ਦੀਆਂ ਰਚਨਾਵਾਂ ਮਿਲੀਆਂ, ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਇਕੱਤਰ ਕਰ ਲਿਆ।
ਜੀ। ਜੀ ਜੀ।
ਤੇ ਜਦੋਂ ਉਹਨਾਂ ਨੇ ਦੂਸਰੇ ਪਾਤਸ਼ਾਹ ਭਾਈ ਲਹਿਣਾ ਜੀ ਭਾਵ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦੀ ਦਾਤ ਸੌਂਪੀ ਨਾ, ਤੇ ਨਾਲ ਹੀ ਇਹ ਜਿਹੜੀ ਸ਼ਬਦ ਸੀ ਗਿਆਨ ਪ੍ਰਕਾਸ਼, ਇੰਜ ਕਹਿ ਲਈਏ ਕਿ ਜੋ ਅੰਮ੍ਰਿਤ ਬੋਲ ਸਨ, ਇਹ ਵਿਚਾਰਧਾਰਾ ਗੁਰਬਾਣੀ, ਇਹ ਵੀ ਉਹਨਾਂ ਦੀ ਝੋਲੀ ਵਿੱਚ ਪਾ ਦਿੱਤੀ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਉਹ ਸਰਸਵਤੀ ਨਦੀ ਦੇ ਕੰਢੇ ਗਏ ਨਾ ਭੁੱਲੇ ਹੋਏ ਲੋਕਾਂ ਨੂੰ ਸੱਚ ਦਾ ਮਾਰਗ ਦਰਸਾਉਣ ਵਾਸਤੇ। ਉਸ ਸਮੇਂ ਕੁਝ ਤੇ ਪੁਜਾਰੀ ਵਰਗ ਆ ਗਿਆ, ਉਹਨਾਂ ਦੇ ਮਨ ਦੀ ਭਾਵਨਾ ਸੀ ਕਿ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਦਾਤਾਂ ਮਿਲਦੀਆਂ ਨੇ, ਜਿਹੜੀ ਦਾਤ ਕਿਤੇ ਉਹਨਾਂ ਮਿਲੇ ਉਹ ਗੁਰੂ ਨਾਨਕ ਦੇ ਘਰ ਚੋਂ ਮਿਲ ਜਾਂਦੀ ਹੈ। ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਕੇਵਲ ਝੋਲੀ ਖੋਲ੍ਹਣੀ ਪੈਂਦੀ ਹੈ, ਗੁਰੂ ਬਖਸ਼ਿਸ਼ਾਂ ਆਪ ਹੀ ਕਰ ਦਿੰਦਾ।
ਜੀ ਜੀ। ਜੀ।
ਕੁਝ ਉਹਨਾਂ ਨੂੰ ਇਹ ਸੀ ਸਾਡੇ ਮਨ ਦੀ ਭੁੱਖ ਦੂਰ ਹੋ ਜਾਏਗੀ।
ਬਿਲਕੁਲ।
ਕੁਝ ਉਹਨਾਂ ਦੇ ਵਿੱਚ ਇਹੋ ਜਿਹੇ ਸਨ ਜਿਨ੍ਹਾਂ ਦੇ ਮਨ ਦੀ ਇਹ ਗੱਲ ਸੀ ਕਿ ਅਸੀਂ ਗਿਆਨੀ ਬੜੇ ਵੱਡੇ ਹਾਂ, ਅਸੀਂ ਵਿਦਵਾਨ ਹਾਂ, ਅਸੀਂ ਸ਼ਾਸਤਰ ਪੜ੍ਹੇ ਨੇ, ਵੇਦ ਪੜ੍ਹੇ ਨੇ, ਹੋਵੇ ਨਾ ਤੇ ਅਸੀਂ ਗੁਰੂ ਸਾਹਿਬ ਦੇ ਨਾਲ ਜਾ ਕੇ ਕੋਈ ਵਿਚਾਰ ਜਿਹੜੇ ਨੇ ਉਹ ਚਰਚਾ ਕਰਦੇ ਹਾਂ। ਸੋ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤੇ ਉੱਥੇ ਕੁਝ ਆਪਣੇ ਆਪ ਨੂੰ ਵਿਦਵਾਨ ਅਖਵਾਉਣ ਵਾਲੇ, ਵੇਖੋ ਸਾਡੇ ਸਮਾਜ ਦੀ ਇਹ ਫਿਤਰਤ ਹੈ, ਹਰ ਬੰਦਾ ਆਪਣੇ ਆਪ ਨੂੰ ਬੜਾ ਸਿਆਣਾ, ਆਪਣੇ ਆਪ ਨੂੰ ਬੜਾ ਵਿਦਵਾਨ ਮੰਨਦਾ ਹੈ।
ਜੀ ਜੀ। ਜੀ ਜੀ ਬਿਲਕੁਲ। ਗਿਆਨੀ ਜੀ, ਇੱਥੇ ਮੈਂ ਇਹ ਵੀ ਪੁੱਛਣਾ ਚਾਹਾਂਗੀ, ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਹੁਤ ਮਹਾਨ ਹੈ, ਪਹਿਲੇ ਗੁਰੂ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਗੁਰੂ ਪਾਤਸ਼ਾਹ ਤੱਕ ਬਾਣੀ ਦੀ ਰਚਨਾ ਲਗਾਤਾਰ ਹੁੰਦੀ ਗਈ, ਫਿਰ ਐਸੀ ਕੀ ਲੋੜ ਪਈ ਸੀ ਕਿ ਪੰਚਮ ਪਾਤਸ਼ਾਹ ਨੇ ਬਾਣੀ ਨੂੰ ਸੰਪਾਦਿਤ ਕੀਤਾ?
ਹਾਂ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ ਤੇ ਅੱਜ ਲੋੜ ਵੀ ਹੈ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਮਾਨਵਤਾ ਸਾਰੀ ਨੂੰ ਸਮਝਾ ਸਕੀਏ।
ਜੀ।
ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਸਰਸਵਤੀ ਨਦੀ ਦੇ ਕੰਢੇ ਗਏ, ਜਿਵੇਂ ਅਗਿਆਨੀ ਲੋਕਾਂ ਨੂੰ ਸੱਚ ਦਾ ਚਾਨਣ ਵਿਖਾਉਣ ਵਾਸਤੇ, ਉਦੋਂ ਕੁਝ ਵਿਦਵਾਨ ਜਣਾਂ ਨੇ, ਕੁਝ ਪੰਡਤ ਜਣਾਂ ਨੇ ਸਵਾਲ ਕੀਤੇ ਸੀ, ਜੀ ਵੇਖੋ ਜਦੋਂ ਪਹਿਲਾਂ ਹੀ ਚਾਰ ਵੇਦ ਨੇ, ਛੇ ਸ਼ਾਸਤਰ ਨੇ ਤੇ ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ ਨੇ, ਬਹੁਤ ਸਾਰੇ ਉਪਨਿਸ਼ਦ ਨੇ, ਤੇ ਗੁਰੂ ਸਾਹਿਬਾਨ ਨੂੰ ਬਾਣੀ ਲਿਖਣ ਦੀ ਕਿਉਂ ਕੀ ਲੋੜ ਪਈ?
ਹੂੰ ਬਿਲਕੁਲ।
ਔਰ ਤੀਸਰੇ ਪਾਤਸ਼ਾਹ ਜੀ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ, ਕਹਿੰਦੇ ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਦੇ ਪਾਣੀ ਨਹੀਂ? ਜੈਸੇ ਧਰਤੀ ਮਦੇ ਪਾਣੀ ਪ੍ਰਗਾਸਿਆ, ਬਿਨ ਪਗਾਂ ਵਰਸਤ ਫਿਰਾਹੀ। ਕਹਿੰਦੇ ਐ ਪੰਡਤ ਜਨੋ, ਸਾਨੂੰ ਇੱਕ ਗੱਲ ਦੱਸੋ, ਅਸੀਂ ਸਾਰੇ ਹੀ ਕਹਿੰਦੇ ਆ ਕਿ ਧਰਤੀ ਦੇ ਵਿੱਚ ਪਾਣੀ ਹੈ ਔਰ ਪਾਣੀ ਦੇ ਵਿੱਚ ਧਰਤੀ ਹੈ, ਤੇ ਜੇ ਪਾਣੀ ਵਿੱਚ ਧਰਤੀ ਹੈ, ਧਰਤੀ ਵਿੱਚ ਪਾਣੀ ਹੈ, ਤੇ ਫਿਰ ਬੱਦਲ ਬਰਸਣ ਦੀ ਕੀ ਲੋੜ ਪਈ? ਫਿਰ ਮੀਂਹ ਪੈਣ ਦੀ ਕੀ ਲੋੜ ਸੀ? ਫਿਰ ਉਹ ਇਹ ਗੱਲ ਸਮਝਾਉਂਦੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ, ਬੜੇ ਸਲੀਕੇ ਨਾਲ। ਵੈਸੇ ਸਾਨੂੰ ਉਹ ਢੰਗ ਨਹੀਂ ਆ ਰਿਹਾ ਅੱਜ ਸਾਡੇ ਬੁਲਾਰਿਆਂ ਨੂੰ, ਮੈਂ ਕਿਸੇ ਦੀ ਗੱਲ ਨਾ ਕਰਾਂ, ਆਪਣੀ ਗੱਲ ਹੀ ਕਰ ਲਾਂ। ਅੱਜ ਸਾਡੇ ਕੋਲ ਢੰਗ ਨਹੀਂ ਆ ਰਿਹਾ ਜਿਹੜੇ ਢੰਗ ਦੇ ਨਾਲ ਸਾਡੇ ਗੁਰੂ ਸਾਹਿਬਾਨ ਜਿਹੜੇ ਸੀ ਉਹ ਬੜੇ ਸੁਚੱਜੇ ਢੰਗ ਨਾਲ ਸਮਝਾਉਂਦੇ ਸੀ। ਵੇਖੋ ਕਿੱਡੀ ਪਿਆਰੀ ਜਿਹੀ ਉਦਾਹਰਨ ਦਿੱਤੀ। ਕਹਿਣ ਲੱਗੇ ਦੇਖੋ ਜੀ, ਜੇ ਕੋਈ ਖੂਹ ਪੁੱਟਣਾ ਹੋਵੇ ਤੇ ਖੂਹ ਬੰਦਾ ਜਿਹੜਾ ਹੈ ਕਮਜ਼ੋਰ ਬੰਦਾ, ਨਿਤਾਣਾ ਬੰਦਾ ਨਹੀਂ ਪੁੱਟ ਸਕਦਾ। ਉਹਦੇ ਕੋਲ ਤਨ ਵੀ ਮਜ਼ਬੂਤ ਚਾਹੀਦਾ, ਤੰਦਰੁਸਤ ਚਾਹੀਦਾ, ਉਹਦੇ ਕੋਲ ਧਨ ਵੀ ਹੋਣਾ ਚਾਹੀਦਾ।
ਜੀ
ਬਾਕੀ ਇਕੱਲਾ ਬੰਦਾ ਖੂਹ ਦੀ ਖੁਦਵਾਈ ਨਹੀਂ ਕਰ ਸਕਦਾ, ਉਹਨੂੰ ਸਹਿਯੋਗ ਦੀ ਲੋੜ ਪਵੇਗੀ। ਇਸ ਤਰ੍ਹਾਂ ਜਿਹੜਾ ਬੰਦਾ ਕੋਈ ਚਾਰ ਰੁਪਈਏ ਖਰਚ ਕੇ ਆਪਣੇ ਤਨ ਦੇ ਬਲ ਨਾਲ, ਅਸਰ ਰਸੂਖ ਨਾਲ ਖੂਹ ਪਟਵਾ ਵੀ ਲੈਂਦਾ ਹੈ, ਉਹ ਫਿਰ ਉਹ ਖੂਹ ਦੇ ਉੱਪਰ ਦਾਅਵੇਦਾਰੀ ਜਤਾਉਣ ਲੱਗ ਪੈਂਦਾ ਹੈ, ਖੂਹ ਮੇਰਾ ਹੈ।
ਜੀ ਜੀ
ਉਹਦੀ ਮਰਜ਼ੀ ਹੈ ਉਹ ਕਿਸੇ ਨੂੰ ਪਾਣੀ ਪੀਣ ਦੇਵੇ ਚਾਹੇ ਨਾ ਪੀਣ ਦੇਵੇ, ਉਹਦੀ ਮਰਜ਼ੀ ਹੈ ਆਪਣੇ ਖੂਹ ਤੋਂ ਕਿਸੇ ਨੂੰ ਖੇਤਾਂ 'ਚ ਪਾਣੀ ਲਾਉਣ ਲਈ ਦੇਵੇ ਚਾਹੇ ਨਾ ਦੇਵੇ। ਕਹਿੰਦੇ ਇਸੇ ਤਰ੍ਹਾਂ ਜਦੋਂ ਬੱਦਲ ਜਿਹੜਾ ਬਰਸਦਾ ਹੈ ਨਾ, ਤੇ ਉਹ ਬੱਦਲ ਇਹ ਨਹੀਂ ਵੇਖਦਾ ਕਿ ਮੈਂ ਇਹ ਗਰੀਬ ਦਾ ਘਰ ਹੈ ਕਿ ਅਮੀਰ ਦਾ ਘਰ ਹੈ, ਇਹ ਕਿਸੇ ਅਮੀਰ ਦਾ ਘਰ ਹੈ ਕਿ ਵਜ਼ੀਰ ਦਾ ਘਰ ਹੈ। ਉਹ ਟੋਇਆਂ ਵਿੱਚ ਵੀ ਪੈਂਦਾ, ਟਿੱਬਿਆਂ ਵਿੱਚ ਵੀ ਪੈਂਦਾ।
ਜੀ
ਤੇ ਜਦੋਂ ਮੀਂਹ ਪੈਂਦਾ ਫਿਰ ਅਸੀਂ ਕਹਿੰਦੇ ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ।
ਪਰਮੇਸ਼ਰ ਪਾਇਆ। ਜੀ
ਮੀਂਹ ਪੈਣ ਦੇ ਨਾਲ ਕੇਵਲ ਮਾਨਵਤਾ ਜਿਹੜੀ ਉਹਦੇ ਵਿੱਚ ਹੀ ਖੇੜਾ ਨਹੀਂ, ਉਹਨੂੰ ਹੀ ਸੁੱਖ ਨਹੀਂ ਮਿਲਦਾ, ਬਲਕਿ ਜਿਹੜੀ ਸਾਡੀ ਬਨਸਪਤੀ ਜੀਵ ਜੰਤੂ ਜਿਹੜੇ ਨੇ ਨਾ, ਉਹ ਵੀ ਖੇੜੇ ਵਿੱਚ ਆ ਜਾਂਦੇ ਨੇ। ਕਹਿੰਦੇ ਇਸੇ ਤਰ੍ਹਾਂ ਭਾਈ ਜਿਹੜੀ ਇਹ ਤੁਹਾਡੇ ਚਾਰ ਵੇਦਾਂ ਦੀ ਬਾਣੀ ਹੈ, ਛੇ ਸ਼ਾਸਤਰਾਂ ਦੀ ਬਾਣੀ ਆਦਿ ਹੈ, ਇਹ ਕਹਿੰਦੇ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੈ।
ਬਿਲਕੁਲ।
ਤੇ ਜਿਹੜੇ ਅੱਜ ਦੇ ਪੰਡਤ ਨੇ ਉਹ ਕਹਿੰਦੇ ਨੇ ਜੀ ਜਿਹੜੀ ਵੇਦਾਂ ਦੀ ਬਾਣੀ ਹੈ ਇਹ ਸੰਸਕ੍ਰਿਤ ਵਿੱਚ ਹੈ, ਤੇ ਸੰਸਕ੍ਰਿਤ ਜਿਹੜੀ ਹੈ ਉਹ ਦੇਵਤਿਆਂ ਦੀ ਬਾਣੀ ਹੈ, ਤੇ ਇਸ ਬਾਣੀ ਨੂੰ ਕੇਵਲ ਤੇ ਕੇਵਲ ਪੰਡਤ ਬ੍ਰਾਹਮਣ ਹੀ ਪੜ੍ਹ ਸਕਦਾ, ਦੂਜਾ ਨਹੀਂ ਪੜ੍ਹ ਸਕਦਾ। ਹੋਰ ਕਿਸੇ ਦੇ ਕੋਲ ਅਧਿਕਾਰ ਨਹੀਂ ਸੀ ਕਿ ਦੂਜਾ ਜਣਾ ਮਤਲਬ ਉਸ ਰਚਨਾ ਨੂੰ ਪੜ੍ਹ ਸਕੇ।
ਜੀ ਜੀ
ਪਹਿਲੀ ਤੇ ਗੱਲ ਕਿਸੇ ਨੂੰ ਪੜ੍ਹਾਈ, ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ, ਅੱਜ ਵੀ ਇਹ ਨੀਤੀਆਂ ਚੱਲਦੀਆਂ ਨੇ, ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ ਉਹਦੀ ਪੜ੍ਹਾਈ ਖੋਲੋ।
ਬਿਲਕੁਲ।
ਇਸੇ ਤਰ੍ਹਾਂ ਉਹਨਾਂ ਲੋਕਾਂ ਨੇ ਪੜ੍ਹਾਈ ਖੋਲੀ, ਕੇਵਲ ਪੰਡਤ ਨੂੰ ਅਧਿਕਾਰ ਸੀ ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਦਾਨ ਲੈਣਾ, ਦਾਨ ਦੇਣਾ, ਜੱਗ ਕਰਨਾ ਤੇ ਜੱਗ ਕਰਵਾਉਣਾ।
ਜੀ।
ਇਹ ਜਿਹੜੇ ਛੇ ਕਰਮ ਸੀ ਪੰਡਤ ਨੇ ਆਪਣੇ ਕੋਲ ਰੱਖੇ ਹੋਏ ਸੀ। ਹਾਰੀ ਸਾਰੀ ਜਿਹੜਾ ਸੀ ਉਹ ਸੰਸਕ੍ਰਿਤ ਪੜ੍ਹ ਨਹੀਂ ਸੀ ਸਕਦਾ। ਜੇ ਉਹ ਪੜ੍ਹ ਵੀ ਲੈਂਦਾ ਸੀ ਤੇ ਵੇਦਾਂ ਸ਼ਾਸਤਰਾਂ ਦੇ ਵਿੱਚ ਉਪਦੇਸ਼ ਕੀ ਦਿੱਤਾ ਹੈ ਉਹਨੂੰ ਉਹ ਸਮਝ ਨਹੀਂ ਸੀ ਸਕਦਾ। ਕਹਿਣ ਲੱਗੇ ਇਸ ਵਾਸਤੇ ਭਾਈ ਇਹ ਜਿਹੜੀ ਗੁਰਬਾਣੀ ਹੈ ਨਾ, ਇਹ ਸਾਰਿਆਂ ਦੇ ਵਾਸਤੇ ਸਾਂਝੀ ਹੈ। ਜਿਵੇਂ ਅਸੀਂ ਸ਼ਬਦ ਵਰਤਦੇ ਨਾ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ।
ਚੌ ਵਰਨਾ ਕੋ ਬਿਲਕੁਲ।
ਇਸ ਤਰ੍ਹਾਂ ਜਿਹੜੀ ਗੁਰਬਾਣੀ ਹੈ ਨਾ, ਉਹ ਸਮੁੱਚੀ ਮਾਨਵਤਾ ਵਾਸਤੇ ਹੈ। ਕਿਉਂਕਿ ਜਦੋਂ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ, ਕਿਸੇ ਵੀ ਧਰਮ ਦੇ ਉੱਪਰ ਟਿੱਪਣੀ ਕਰਨੀ, ਉਹਦੇ ਸਿਧਾਂਤਾਂ ਦੀ ਨੁਕਤਾਚੀਨੀ ਕਰਨੀ ਇੱਕ ਵਿਦਵਾਨ ਨੂੰ, ਇੱਕ ਬੁਲਾਰੇ ਨੂੰ ਸ਼ੋਭਦੀ ਨਹੀਂ। ਪਰ ਜੇਕਰ ਉਹ ਸੱਚ ਕਵੇ ਵੀ ਨਾ, ਤੇ ਇਹ ਵੀ ਗੱਲ ਜਿਹੜੀ ਉਹ ਚੰਗੀ ਨਹੀਂ ਲੱਗਦੀ।
ਜੀ।
ਹੁਣ ਵੇਖੋ, ਜਿਹੜਾ ਸਾਡਾ ਮੁਸਲਮਾਨ ਭਾਈਚਾਰਾ ਹੈ, ਉਹ ਆਪਣੇ ਮੂੰਹੋਂ ਰਾਮ ਨਹੀਂ ਕਹਿੰਦਾ, ਔਰ ਦੂਜੇ ਪਾਸੇ ਅਸੀਂ ਕਹਿ ਲਈਏ ਕਿ ਜਿਹੜੇ ਸਾਡੇ ਹਿੰਦੂ ਵੀਰ ਨੇ, ਉਹ ਮੂੰਹੋਂ ਅੱਲਾ ਨਹੀਂ ਕਹਿੰਦੇ।
ਬਿਲਕੁਲ।
ਹੁਣ ਉਹਨਾਂ ਨੇ ਨਾ ਆਪੋ ਵਿੱਚ ਬਣਾ ਕੇ ਰੱਖ ਲਿਆ। ਜਿਵੇਂ ਅਸੀਂ ਕਹਿੰਦੇ ਚਾਰ ਵਰਨ ਚਾਰ ਮਜ਼ਹਬਾਂ ਜੱਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕਬਰੀ ਖਿੱਚੋ ਤਾਣ ਕਰੇ ਧਿੰਗਾਣੇ, ਗੰਗ ਬਨਾਰਸ ਹਿੰਦੂਆਂ ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੁਬਾਣੇ।
ਬਿਲਕੁਲ। ਮੁਸਲਮਾਨੀ ਜੀ। ਜੀ।
ਉਹਨਾਂ ਨੇ ਨਾ ਆਪੋ ਆਪਣੇ ਜਿਹੜੇ ਸੀ ਨਾ ਉਹ ਚਿੰਨ੍ਹ ਵੰਡ ਲਏ, ਰੱਬ ਦੇ ਨਾਂ ਵੰਡ ਲਏ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ।
ਪੇਟੈਂਟ ਕਰਵਾ ਲਏ। ਜੀ ਜੀ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਸਭ ਤੋਂ ਪਹਿਲੀ ਤੇ ਗੱਲ ਇਹ ਭਾਈ ਇੱਕ ਓੰਕਾਰ, ਰੱਬ ਇੱਕ ਹੈ ਔਰ ਇੱਕ ਰਸ ਵਿਆਪਕ ਹੈ। ਤੁਸੀਂ ਉਹਨੂੰ ਕਿਸੇ ਵੀ ਨਾਂ ਦੇ ਨਾਲ ਯਾਦ ਕਰ ਲਓ, ਉਹ ਬਦਲ ਨਹੀਂ ਜਾਂਦਾ।
ਜੀ।
ਜਿਵੇਂ ਅਸੀਂ ਜਾਪ ਸਾਹਿਬ ਦੀ ਬਾਣੀ ਪੜ੍ਹੀਏ ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਤਵ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਣਨ ਸੁਮਤ। ਹੇ ਵਾਹਿਗੁਰੂ ਜੀਓ, ਤੁਹਾਡੇ ਸਾਰੇ ਨਾਵਾਂ ਨੂੰ ਕੋਈ ਨਹੀਂ ਕਹਿ ਸਕਦਾ, ਕੁਝ ਸ੍ਰੇਸ਼ਟ ਮਤ ਵਾਲਿਆਂ ਨੇ ਤੁਹਾਡੇ ਕਰਮਾਂ ਨੂੰ ਵੇਖ ਕੇ ਤੁਹਾਡੇ ਨਾਂ ਰੱਖ ਲਏ। ਇਸ ਤਰ੍ਹਾਂ ਕੁਝ ਨਾਵਾਂ ਸਥਾਨਾਂ ਦੇ ਝਗੜਿਆਂ ਦੇ ਵਿੱਚ ਪੈ ਗਏ। ਗੁਰੂ ਪਾਤਸ਼ਾਹ ਜੀ ਨੇ ਹਰ ਇੱਕ ਨੂੰ ਜਾ ਕੇ ਸਰਬ ਸਾਂਝਾ ਉਪਦੇਸ਼ ਦਿੱਤਾ। ਵੇਖੋ, ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਸਾਨੂੰ ਕਹਿਣਾ ਚਾਹੀਦਾ ਸੀ ਗੁਰੂ ਨਾਨਕ ਦੇ ਸਿੱਖ ਹਾਂ, ਗੁਰੂ ਨਾਨਕ ਦੇਵ ਮਹਾਰਾਜ ਕੇਵਲ ਇੱਕ ਜਣੇ ਦੇ ਨਹੀਂ, ਸਮੁੱਚੀ ਮਾਨਵਤਾ ਦੇ ਗੁਰੂ ਨੇ।
ਬਿਲਕੁਲ। ਜੀ ਜੀ।
ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਵਿਚਾਰਦੇ, ਮੈਂ ਥੋੜ੍ਹਾ ਜਿਹਾ ਇਹਨੂੰ ਸੰਖੇਪ ਦੇ ਵਿੱਚ ਕਹਿ ਦੇਵਾਂ, ਗੁਰੂ ਸਾਹਿਬ ਨੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਤੂੰ ਮੁਸਲਮਾਨ ਹੈ ਤੇ ਆਪਣੇ ਮੱਤ ਨੂੰ ਛੱਡ ਕੇ ਸਿੱਖ ਮੱਤ 'ਚ ਆ ਜਾ, ਜਾਂ ਤੂੰ ਹਿੰਦੂ ਹੈ ਛੱਡ ਕੇ ਸਾਡੇ ਮੱਤ 'ਚ ਆ ਜਾ, ਤੂੰ ਖੱਤਰੀ ਹੈ ਛੱਡ ਕੇ ਸਾਡੇ ਮੱਤ 'ਚ ਆ ਜਾ।
ਜੀ। ਬਿਲਕੁਲ ਨਹੀਂ।
ਮੈਂ ਦੋ ਚਾਰ ਪ੍ਰਮਾਣ ਕੇਵਲ ਟੁਕ ਮਾਤਰ ਆਪ ਜੀ ਨਾਲ ਸਾਂਝੇ ਕਰਾਂ ਤਾਂ ਕਿ ਸਾਨੂੰ ਕਲੀਅਰ ਹੋ ਸਕੇ।
ਜੀ ਜੀ।
ਕਹਿੰਦੇ ਭਰਾਵਾ ਤੂੰ ਕਹਿੰਦਾ ਮੈਂ ਮੁਸਲਮਾਨ ਹੈ, ਬੜੀ ਚੰਗੀ ਗੱਲ ਹੈ, ਪਰ ਤੈਨੂੰ ਇਹ ਪਤਾ ਹੈ ਕਿ ਮੁਸਲਮਾਨ ਕਹਿੰਦੇ ਕਿਹਨੂੰ ਨੇ? ਕਹਿਣ ਲੱਗੇ ਨਹੀਂ ਜੀ ਤੁਸੀਂ ਦੱਸ ਦਿਓ। ਕਹਿੰਦੇ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਵੇ, ਆਵਲ ਔਲ ਦੀਨ ਕਰ ਮੀਠਾ ਮਸਕਲ ਮਾਨਾ ਮਾਲ ਮੁਸਾਵੈ, ਹੋਏ ਮੁਸਲਮ ਦੀਨ ਮੁਹਾਣੇ ਮਰਨ ਜੀਵਨ ਕਾ ਭਰਮ ਚੁਕਾਵੈ, ਤੋ ਰੱਬ ਕੀ ਰਜਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਵੈ, ਤਾਂ ਸਰਬ ਜੀਆਂ ਮੈਂ ਰਾਮਤ ਹੋਏ ਤਾਂ ਮੁਸਲਮਾਨ ਕਹਾਵੇ। ਇਸੇ ਤਰ੍ਹਾਂ ਹਿੰਦੂ ਨੂੰ ਕਹਿੰਦੇ ਨੇ, ਇਸੇ ਤਰ੍ਹਾਂ ਖੱਤਰੀ ਨੂੰ ਕਹਿੰਦੇ ਨੇ, ਸੋ ਖੱਤਰੀ ਜੋ ਕਰਮਾ ਕਾ ਸੂਰ ਪੁੰਨ ਦਾਨ ਕਾ ਕਰੇ ਸਰੀਰ, ਖੇਤ ਪਛਾਣੇ ਬੀਜੇ ਦਾਨ ਸੋ ਖੱਤਰੀ ਦਰਗੇ ਪ੍ਰਵਾਨ, ਸੋ ਬ੍ਰਾਹਮਣ ਜੋ ਬਿੰਦੇ ਬ੍ਰਹਮ ਜਪ ਤਪ ਸੰਜਮ ਕਮਾਵੇ ਕਰਮ, ਸੀਲ ਸੰਤੋਖ ਕਾ ਰੱਖੇ ਧਰਮ ਬੰਧਨ ਤੋੜੇ ਹੋਵੇ ਮੁਕਤ, ਸੋਈ ਬ੍ਰਾਹਮਣ ਪੂਜਣ ਜੋਗ।
ਜੀ। ਜੀ ਜੀ।
ਹੁਣ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ, ਉਹਨਾਂ ਨੂੰ ਇਹ ਕਿਹਾ ਕਿ ਜਿਹੜੇ ਧਰਮ ਨਾਲ ਤੁਸੀਂ ਸੰਬੰਧਿਤ ਹੋ ਨਾ, ਉਹਦੇ ਸਿਧਾਂਤਾਂ ਨੂੰ ਸਮਝੋ ਔਰ ਉਹਦੇ ਵਿੱਚ ਪਰਪੱਕਤਾ ਦੇ ਵਿੱਚ ਆਓ, ਬਲਕਿ ਬਾਹਰਲੀ ਕਰਮਕਾਂਡ, ਵਿਖਾਵੇ ਦੇ ਕਰਮਕਾਂਡ ਜਿਹੜੇ ਨੇ ਇਹਨਾਂ ਦੇ ਵਿੱਚੋਂ ਨਿਕਲ ਜਾਵੋ।
ਬਿਲਕੁਲ। ਉਹਨਾਂ ਦੇ ਜੀ ਜੀ ਬਿਲਕੁਲ।
ਇਹ ਸਾਰਾ ਪ੍ਰਚਾਰ ਸਤਿਗੁਰਾਂ ਨੇ ਸ਼ਬਦ ਦੇ ਦੁਆਰਾ ਕੀਤਾ ਹੈ।
ਸੋ ਭਾਈ ਸਾਹਿਬ, ਅੱਗੇ ਵਧੀਏ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੋਇਆ, ਫਿਰ ਬਾਣੀ ਦੀ ਸੰਪੂਰਨਤਾ ਤੋਂ ਬਾਅਦ ਰਾਮਸਰ ਸਰੋਵਰ ਦੇ ਲਾਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਅਸੀਂ ਅੱਜ ਖੜੇ ਹਾਂ, ਸਾਨੂੰ ਸੁਭਾਗ ਹਾਸਲ ਹੋਇਆ, ਇੱਥੇ ਫਿਰ ਪਹਿਲਾ ਪ੍ਰਕਾਸ਼ ਕੀਤਾ ਗਿਆ ਸੋਲਾਂ ਸੌ ਚਾਰ ਈਸਵੀ ਦੇ ਵਿੱਚ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਜਿਹੜਾ ਵਿਧੀ ਵਿਧਾਨ ਬਣਾਇਆ ਸੀ, ਮਰਿਆਦਾ ਕਿਸ ਤਰ੍ਹਾਂ ਤਿਆਰ ਕੀਤੀ, ਤੇ ਨਾਲ ਹੀ ਨਾਲ ਇਹ ਵੀ ਕੁਐਸਚਨ ਹੈ ਕਿ ਅੱਜ ਵੀ ਕੀ ਉਸੇ ਤਰ੍ਹਾਂ ਮਰਿਆਦਾ ਦੇ ਵਿੱਚ ਗ੍ਰੰਥੀ ਸਿੰਘਾਂ ਦੀ ਚੋਣ ਕਹਿ ਲਈਏ ਜਾਂ ਮਰਿਆਦਾ ਹੈ, ਉਸੇ ਤਰ੍ਹਾਂ ਹੀ ਨਿਭਾਈ ਜਾਂਦੀ ਹੈ?
ਮੇਰੇ ਖਿਆਲ ਹੈ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਗੱਲ ਕਰਦੇ, ਉਹਦੇ ਲਈ ਸਾਨੂੰ ਇੱਕ ਵੱਖਰਾ ਸਮਾਂ ਹੋਣਾ ਚਾਹੀਦਾ, ਉਹ ਤਾਂ ਵੱਖਰਾ ਟੌਪਿਕ ਹੋਣਾ ਚਾਹੀਦਾ।
ਜੀ।
ਸਭ ਤੋਂ ਪਹਿਲੀ ਗੱਲ ਤੇ ਸਾਡੇ ਵੇਖਣ ਵਾਲੀ ਇਹ ਗੱਲ ਹੈ ਕਿ ਜਦੋਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਸਵਾਰਿਆ।
ਜਦੋਂ ਉਹਨਾਂ ਨੂੰ ਗੁਰੂ ਨਾਨਕ ਦੀ ਗੱਦੀ ਦੇ ਚੌਥੇ ਵਾਰ ਸਥਾਪਿਤ ਕੀਤਾ ਨਾ ਜੀ, ਉਸ ਸਮੇਂ ਕੁਝ ਲੋਕਾਂ ਦੇ ਵੱਲੋਂ, ਜਿਵੇਂ ਕਿ ਇੰਜ ਕਹਿ ਲਈਏ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੱਡੇ ਪੁੱਤਰ ਬਾਬਾ ਪ੍ਰਿਥੀ ਚੰਦ, ਇਹਨਾਂ ਦਾ ਇੱਕ ਲੜਕਾ ਸੀ ਮਿਹਰਬਾਨ, ਤੇ ਮਿਹਰਬਾਨ ਜਿਹੜਾ ਸੀ ਉਹ ਕਵੀਸ਼ਰ ਸੀ।
ਜੀ
ਕੇਸਰ ਸਿੰਘ ਛਿੱਬਰ ਨੇ ਬੰਸਾਵਲੀ ਨਾਮਾ ਪਾਤਸ਼ਾਹੀਆਂ ਦਸਕਾ ਵਿੱਚ ਲਿਖਿਆ, ਉਹ ਕਵੀਸ਼ਰ ਸੀ। ਉਹਨੇ ਕੀ ਕਰਨਾ, ਕਵਿਤਾਵਾਂ ਲਿਖਣੀਆਂ ਸ਼ੁਰੂ ਕਰਤੀਆਂ, ਤੇ ਜਦੋਂ ਕਵਿਤਾ ਲਿਖ ਲੈਣੀ, ਤਿਸ ਵੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਦਾ ਹੀ ਪਾਈ। ਉਹਨੇ ਮਗਰ ਸਟੈਂਪ ਜਿਹੜੀ ਸੀ ਉਹ ਨਾਨਕ ਦੀ ਲਾਉਣੀ ਸ਼ੁਰੂ ਕਰ ਲਈ। ਜਿਵੇਂ ਅੱਜ ਵੀ ਅਸੀਂ ਕਈ ਵਾਰ ਭੁਲੇਖਾ ਖਾ ਜਾਂਦੇ, ਨਾਮ ਖੁਮਾਰੀ ਨਾਨਕਾ ਚੜੀ ਰਹਿ ਦਿਨ ਰਾਤ।
ਜੀ।
ਹੁਣ ਇਹ ਪੰਕਤੀ ਜਿਹੜੀ ਗੁਰਬਾਣੀ ਦੀ ਨਹੀਂ ਹੈ, ਪਰ ਜਿਹੜਾ ਅਣਜਾਣ ਵਿਅਕਤੀ ਉਹ ਸਮਝੇਗਾ ਕਿ ਸ਼ਾਇਦ ਇਹ ਗੁਰਬਾਣੀ ਦੀ ਤੁਕ ਹੈ, ਇਹ ਗੁਰਬਾਣੀ ਦੀ ਪੰਕਤੀ ਹੈ। ਉਸ ਸਮੇਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਗਈ ਗੌੜੀ ਦੀ ਵਾਰ ਜਦੋਂ ਅਸੀਂ ਪੜ੍ਹੀਏ ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ, ਤੇ ਇਸ ਅੰਦਰ ਜ਼ਿਕਰ ਆਉਂਦਾ ਹੈ, ਕਹਿੰਦੇ ਸਤਿਗੁਰ ਕੀ ਰੀਸੇ ਹੋਰ ਕੱਚ ਪਿੱਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਏ, ਉਹਨਾਂ ਅੰਦਰ ਮੁਖ ਹੋਰ ਹੈ ਨਿਤ ਮਾਇਆ ਨੂੰ ਝੱਖ ਮਰਦੇ ਕੜੀਏ। ਉਹਨਾਂ ਦੀ ਭਾਵਨਾ ਐਸੀ, ਉਹਨਾਂ ਦੀ ਵਿਚਾਰ ਐਸੀ ਬਣ ਗਈ। ਉਸ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਸੀ ਉਹ ਇੱਕ ਜਗ੍ਹਾ ਦੇ ਉੱਪਰ ਇਕੱਤਰ ਹੋਣਾ, ਸੰਪਾਦਨ ਹੋਣਾ ਜ਼ਰੂਰੀ ਸੀ। ਪਰੰਤੂ ਇਹ ਸੁਭਾਗ ਬਣਿਆ ਕਦੋਂ? ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਹੜੀ ਗੁਰੂ ਨਾਨਕ ਦੇ ਅੰਦਰ ਨਿਰੰਕਾਰੀ ਜੋਤ ਵਸੀ ਸੀ, ਉਸ ਜੋਤ ਨੂੰ ਆਪਣੇ ਸੁਪੁੱਤਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਿਰਦੇ ਵਿੱਚ ਟਿਕਾ ਦਿੱਤਾ।
ਜੀ ਜੀ।
ਔਰ ਸਾਰੀ ਗੁਰਬਾਣੀ ਜਿਹੜੀ ਸੀ ਵੱਡੇ ਗੁਰੂ ਸਾਹਿਬਾਨ ਜੀ ਦੀ, ਆਪਣੀ ਭਗਤ ਸਾਹਿਬਾਨ ਦੀ, ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਝੋਲੀ ਪਾ ਦਿੱਤਾ।
ਜੀ ਜੀ।
ਤੇ ਜਦੋਂ ਇਹ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਬੜੀ ਕਿਰਪਾ ਕਰਦੇ ਨੇ, ਬੜਾ ਤੁੱਠ ਕੇ ਕਿਰਪਾ ਕਰਦੇ ਨੇ। ਹਮ ਧਨਵੰਤ ਭਾਗਟ ਸੱਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਇ ਰਹਾਓ, ਪੀਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ।
ਤਾਂ ਮੇਰਾ ਮਨ ਭਇਆ ਨਿਦਾਨ। ਜੀ
ਪੰਜਵੇਂ ਪਾਤਸ਼ਾਹ ਜੀ ਕਹਿੰਦੇ ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਨਾਲ ਹੀ ਕਹਿੰਦੇ ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ।
ਵਾਧੂ ਜਾਏ ਜੀ।
ਇਹ ਕਿਸੇ ਦੇਹਧਾਰੀ ਗੁਰੂ ਡੰਮ ਦਾ ਦਿੱਤਾ ਹੋਇਆ ਸ਼ਬਦ ਨਹੀਂ ਹੈ ਜੇ ਅੱਗੇ ਦੱਸਦਾ ਤੇ ਘਟ ਜਾਵੇਗਾ, ਇਹ ਤਾਂ ਗੁਰੂ ਦਾ ਸ਼ਬਦ ਹੈ।
ਹੂੰ।
ਇਹਨੂੰ ਜਿੰਨਾ ਹੀ ਅਸੀਂ ਪ੍ਰਚਾਰੀ ਜਾਵਾਂਗੇ, ਪ੍ਰਸਾਰੀ ਜਾਵਾਂਗੇ, ਇਹਦਾ ਚਾਨਣ ਵੱਧਦਾ ਹੀ ਜਾਵੇਗਾ।
ਜੀ ਜੀ।
ਕਦੀ ਮਹਿਸੂਸ ਕਰਕੇ ਵੇਖਿਓ, ਸਾਡੇ ਹੱਥ ਦੇ ਵਿੱਚ ਦੀਵਾ ਹੋਵੇ, ਅਸੀਂ ਦੀਵਾ ਵੇਖ ਕੇ ਕਹੀਏ ਤਾਂ ਚਾਨਣ ਤਾਂ ਇੱਥੋਂ ਤੱਕ ਹੈ, ਪਰ ਜਿਵੇਂ ਜਿਵੇਂ ਅਸੀਂ ਤੁਰੇ ਜਾਂਦੇ ਚਾਨਣ ਅੱਗੇ ਅੱਗੇ ਵੱਧਦਾ ਜਾਂਦਾ ਹੈ, ਅੱਗੇ ਅੱਗੇ ਵੱਧਦਾ ਜਾਂਦਾ ਹੈ।
ਹੂੰ। ਬਿਲਕੁਲ ਜੀ।
ਇਸੇ ਤਰ੍ਹਾਂ ਜਿਹੜੀ ਗੁਰਬਾਣੀ, ਗੁਰੂ ਦਾ ਸ਼ਬਦ ਜਿਹੜਾ ਹੈ ਨਾ, ਉਹਨੂੰ ਜਿੰਨੀ ਬਰੀਕੀ ਦੇ ਨਾਲ, ਜਿੰਨਾ ਅਸੀਂ ਪਿਆਰ ਦੇ ਨਾਲ, ਜਿੰਨੀ ਵਿਚਾਰ ਨਾਲ ਪੜ੍ਹਦੇ ਜਾਈਏ ਨਾ, ਓਨਾ ਹੀ ਸਾਡੇ ਹਿਰਦੇ ਵਿੱਚ ਚਾਨਣ ਹੁੰਦਾ ਜਾਂਦਾ ਹੈ, ਸਾਡੀ ਅਗਿਆਨਤਾ ਜਿਹੜੀ ਉਹ ਖਤਮ ਹੁੰਦੀ ਜਾਂਦੀ ਹੈ।
ਬਿਲਕੁਲ।
ਸੋ ਪੰਜਵੇਂ ਪਾਤਸ਼ਾਹ ਜੀ ਨੇ ਸਮੇਂ ਨੂੰ ਭਾਂਪਦਿਆਂ ਹੋਇਆਂ, ਕਿਉਂਕਿ ਕਿਸੇ ਵੀ ਧਰਮ ਮਜ਼ਹਬ ਦੇ ਕੋਲ ਉਹਦਾ ਧਾਰਮਿਕ ਗ੍ਰੰਥ ਹੋਣਾ ਜ਼ਰੂਰੀ ਹੈ, ਤੇ ਇਹ ਪਹਿਲੀ ਵਾਰ ਸੀ, ਕਿਉਂਕਿ ਜਿੰਨਾ ਵੀ ਆਪਾਂ ਮਿਥਿਹਾਸ ਜਾਂ ਪੁਰਾਣਿਕ ਕਥਾਵਾਂ ਪੜ੍ਹੀਏ ਨਾ, ਉਹ ਸਾਨੂੰ ਕਿਤੇ ਨਹੀਂ ਮਿਲਦਾ ਕਿ ਕਿਸੇ ਰੱਬ ਦੇ ਪਿਆਰੇ ਨੇ ਆਪਣੇ ਹੱਥੀਂ ਕੋਈ ਗ੍ਰੰਥ ਪੋਥੀ ਤਿਆਰ ਕੀਤਾ ਹੋਵੇ, ਬਲਕਿ ਉਹਨਾਂ ਤੋਂ ਬਾਅਦ ਵਿੱਚ ਜਾਂ ਜੋ ਉਹਨਾਂ ਤੋਂ ਸੁਣਿਆ ਸੀ ਉਹਦੇ ਮੁਤਾਬਕ ਸੀ।
ਬਿਲਕੁਲ। ਬਿਲਕੁਲ।
ਇਹ ਪਹਿਲੀ ਵਾਰ ਸੰਸਾਰ ਦੇ ਵਿੱਚ ਹੋਇਆ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਜਿਹੜੀ ਇਹ ਅੰਮ੍ਰਿਤਮਈ ਬਾਣੀ ਜਿਹੜੀ ਉਹਨਾਂ ਨੂੰ ਕੋਲ ਸੀ, ਜਾਂ ਜਿਹੜੀ ਗੋਇੰਦਵਾਲ ਸਾਹਿਬ ਸੀ, ਜਾਂ ਜਿੱਥੇ ਜਿੱਥੇ ਵੀ ਬਾਣੀ ਸੀ ਸਤਿਗੁਰਾਂ ਦੀ, ਉਸ ਬਾਣੀ ਨੂੰ ਇਕੱਤਰ ਕੀਤਾ।
ਜੀ।
ਔਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਰਾਮਸਰ ਹੈ, ਇਸ ਮੁਬਾਰਕ ਸਥਾਨ ਤੇ, ਰਮਣੀਕ ਅਸਥਾਨ ਦੇ ਉੱਪਰ ਜਦੋਂ ਇਸ ਸਾਰੇ ਗ੍ਰੰਥ ਦੀ ਸੰਪਾਦਨਾ ਕਰਨ ਲੱਗੇ ਨਾ, ਉਸ ਸਮੇਂ ਉਹਨਾਂ ਨੇ ਵਿਚਾਰਿਆ ਕਿ ਇਹ ਬੜਾ ਮਹਾਨ ਕਾਰਜ ਹੈ ਤੇ ਇਹਦੇ ਲਿਖਾਰੀ ਦੀ ਸੇਵਾ ਕੌਣ ਨਿਭਾ ਸਕਦੇ ਨੇ।
ਜੀ।
ਫਿਰ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਆਏ ਭਾਈ ਸਾਹਿਬ ਭਾਈ ਗੁਰਦਾਸ ਜੀ, ਸਿੱਖ ਪੰਥ ਦੇ ਮਹਾਨ ਵਿਦਵਾਨ। ਉਹਨਾਂ ਦੀਆਂ ਜਦੋਂ ਅਸੀਂ ਰਚਨਾਵਾਂ ਨੂੰ ਪੜ੍ਹਦੇ ਨਾ, ਆਪਣੇ ਆਪ ਹੀ ਸਾਡਾ ਸਿਰ ਝੁਕ ਜਾਂਦਾ ਹੈ। ਔਰ ਮੈਂ ਇਹ ਵੀ ਕਹਿ ਦੇਵਾਂ ਕਿ ਭਾਈ ਗੁਰਦਾਸ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਾਮਾ ਜੀ ਲੱਗਦੇ ਸਨ ਰਿਸ਼ਤੇ ਵਿੱਚ, ਕਿਉਂਕਿ ਉਹਨਾਂ ਦੇ ਪਰਮ ਸਨਮਾਨਯੋਗ ਮਾਤਾ ਜੀ ਬੀਬੀ ਭਾਨੀ ਜੀ ਦੇ ਚਚੇਰੇ ਭਰਾ ਸਨ ਭਾਈ ਗੁਰਦਾਸ ਜੀ।
ਜੀ। ਜੀ ਜੀ।
ਔਰ ਉਹਨਾਂ ਦੇ ਕੋਲੋਂ ਇਹ ਲਿਖਾਰੀ ਦੀ ਸੇਵਾ ਲਈ ਉਹਨਾਂ ਦੇ ਕੋਲੋਂ, ਤੇ ਜਿਹੜੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਉਸ ਵੇਲੇ ਚੱਲ ਰਹੀ ਸੀ ਸੇਵਾ, ਇਹ ਸਾਰੀ ਸੇਵਾ ਜਿਹੜੀ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪ ਦਿੱਤੀ। ਸੋ ਮੈਂ ਬ੍ਰਹਮ ਗਿਆਨੀ ਸ਼ਬਦ ਤਾਂ ਵਰਤਿਆ ਕਿਉਂਕਿ ਜੋ ਗੁਰੂ ਦੇ ਨਾਲ ਰਹਿ ਕੇ ਜਿਹਨੂੰ ਬ੍ਰਹਮ ਦਾ ਗਿਆਨ ਹੋ ਜੇ, ਅੱਜ ਦੀ ਤਰ੍ਹਾਂ ਨਹੀਂ ਕਿ ਜਣਾ ਖਣਾ ਹੀ ਕਹਿਣ ਲੱਗ ਪਏ ਮੈਂ ਸੰਤ ਹਾਂ, ਮੈਂ ਬ੍ਰਹਮ ਗਿਆਨੀ। ਅੱਜ ਤੱਕ ਭੇਡ ਚਾਲ ਬਣ ਗਈ ਨਾ।
ਬਿਲਕੁਲ ਬਿਲਕੁਲ।
ਸ਼ਾਇਦ ਮੈਂ ਇਹਨੂੰ ਵੀ ਨਾਲ ਅਟੈਚ ਕਰ ਦੇਵਾਂ। ਆ ਸਾਡੇ ਇੱਕ ਪੰਜਾਬ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਹੈ, ਜਿਹੜੇ ਕਹਿੰਦੇ ਜੀ ਤਿੰਨ ਸਾਲ ਕੋਰਸ ਕਰੋ ਤੁਹਾਨੂੰ ਸੰਤ ਦੀ ਡਿਗਰੀ ਮਿਲੇਗੀ, ਪੰਜ ਸਾਲ ਕੋਰਸ ਕਰੋ ਤੁਹਾਨੂੰ ਬ੍ਰਹਮ ਗਿਆਨੀ ਦੀ ਡਿਗਰੀ ਮਿਲੇਗੀ। ਉਹਨਾਂ ਬੇਸੂਝੇ ਲੋਕਾਂ ਨੂੰ ਪਤਾ ਨਹੀਂ, ਉਹਨਾਂ ਨੇ ਕਦੇ ਸੁਖਮਨੀ ਸਾਹਿਬ ਦੀ ਬਾਣੀ ਨਹੀਂ ਪੜ੍ਹੀ, ਜਿਹਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ, ਉਹੀ ਬ੍ਰਹਮ ਅਵਸਥਾ ਦਾ ਪਾਤਰ ਬਣ ਸਕਦਾ।
ਬਿਲਕੁਲ।
ਖੈਰ ਗੱਲ ਮੇਰੀ ਨਾ ਹੋਵੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੀ ਦੂਰ ਅੰਦੇਸ਼ੀ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਸੀਸ ਬਖਸ਼ੀਸ਼ ਦੇ ਸਦਕਾ ਇਸ ਮਹਾਨ ਗ੍ਰੰਥ ਦੀ ਲਿਖਾਰੀ ਵਜੋਂ ਸੇਵਾ ਨਿਭਾਈ। ਤੇ ਜਿਸ ਦਿਨ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਇੰਜ ਕਰ, ਕਰ ਲਈਏ, ਸਰੂਪ ਕਹਿ ਲਈਏ, ਜੋ ਤਿਆਰ ਹੋ ਗਿਆ, ਹੁਣ ਵਿਚਾਰ ਬਣੀ ਕਿ ਇਸ ਮੁਬਾਰਕ ਗ੍ਰੰਥ ਦਾ ਪ੍ਰਕਾਸ਼ ਕਿਸ ਸਥਾਨ ਤੇ ਕੀਤਾ ਜਾਵੇ।
ਜੀ ਜੀ ਜੀ। ਜੀ।
ਤੇ ਜਦੋਂ ਉਹਨਾਂ ਨੇ ਇਹ ਵੇਖਿਆ ਵਾਚਿਆ, ਕਿਉਂਕਿ ਗੁਰੂ ਸਾਹਿਬ ਜੀ ਦੇ ਕੋਲ ਕੋਈ ਓਹਲਾ ਤੇ ਹੈ ਨਹੀਂ, ਪਰਦਾ ਤੇ ਹੈ ਨਹੀਂ, ਉਹਨਾਂ ਨੂੰ ਬਹੁਤਾ ਸੋਚਣ ਵਿਚਾਰਨ ਦੀ ਲੋੜ ਵੀ ਨਹੀਂ ਹੈਗੀ, ਜਿਵੇਂ ਸਾਡੇ ਇਤਿਹਾਸਕਾਰਾਂ ਨੇ ਲਿਖਿਆ ਹੈ। ਫਿਰ ਉਹਨਾਂ ਨੇ ਜਦੋਂ ਨਿਗਾਹ ਦੌੜਾਈ ਤਾਂ ਉਹਨਾਂ ਦੀ ਨਜ਼ਰ ਦੇ ਵਿੱਚ ਆਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਕਿ ਹੋਵੇ ਨਾ ਕਿ ਇਹ ਪਾਵਨ ਗ੍ਰੰਥ ਜਿਹੜਾ ਹੈ ਇਸ ਅਸਥਾਨ ਦੇ ਉੱਪਰ ਹੀ ਪ੍ਰਕਾਸ਼ਮਾਨ ਕੀਤਾ ਜਾਵੇ ਜਿਸ ਦੇ ਚਾਰ ਦਰਵਾਜ਼ੇ ਨੇ।
ਹਰਿਮੰਦਰ ਸਾਹਿਬ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਡਿਆਈ ਕਰਦਿਆਂ ਨਾ ਭੱਟ ਜਨਾਂ ਨੇ ਇੱਕ ਬੜੀ ਪਿਆਰੀ ਗੱਲ ਕਹੀ ਹੈ। ਤੇ ਜਿਵੇਂ ਅਸੀਂ ਕਹਿ ਦਿੰਦੇ ਵੀ ਕੋਈ ਵੀ ਜਹਾਜ਼ ਹੋਵੇ, ਚਾਹੇ ਹਵਾਈ ਜਹਾਜ਼ ਹੋਵੇ, ਚਾਹੇ ਸਮੁੰਦਰੀ ਜਹਾਜ਼ ਹੋਵੇ, ਤੇ ਉਹਦੀ ਕੰਪੈਸਿਟੀ ਹੁੰਦੀ ਹੈ ਇੰਨਾ ਕੁ ਭਾਰ ਚੁੱਕ ਕੇ ਤਰ ਸਕਦਾ, ਇੰਨਾ ਕੁ ਭਾਰ ਚੁੱਕ ਕੇ ਉੱਡ ਸਕਦਾ, ਜਰੀ ਕੁ ਭਾਰ ਵੱਧ ਹੋ ਜਾਵੇ ਤਾਂ ਹਾਦਸਾਗ੍ਰਸਤ ਹੋ ਜਾਂਦਾ ਹੈ।
ਜੀ ਜੀ। ਬਿਲਕੁਲ।
ਤੇ ਭੱਟ ਜਨ ਨੇ ਬੜੀ ਸੋਹਣੀ ਗੱਲ ਕੀਤੀ, ਕਹਿੰਦੇ ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬਿਤਰ ਹੋ। ਭਾਈ ਗੁਰੂ ਅਰਜਨ ਦੇਵ ਮਹਾਰਾਜ ਜੀ ਕਲਯੁਗ ਦੇ ਐਸੇ ਜਹਾਜ਼ ਨੇ ਭਾਵੇਂ ਸਾਰੀ ਸ੍ਰਿਸ਼ਟੀ ਸਵਾਰ ਹੋ ਜੇ, ਕਿਉਂਕਿ ਗੁਰ ਜਹਾਜ਼ ਖੇਵਟ ਗੁਰੂ ਗੁਰ ਬਿਨ ਤਰਿਆ ਨਾ ਕੋਈ, ਸਾਰੀ ਸ੍ਰਿਸ਼ਟੀ ਨੂੰ ਹੀ ਤਾਰ ਸਕਦੇ ਨੇ।
ਜੀ ਜੀ।
ਜਦੋਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਆਏ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੇ ਇਸ ਮਹਾਨ ਗ੍ਰੰਥ ਦਾ ਜਿਸ ਵੇਲੇ ਪਾਵਨ ਪ੍ਰਕਾਸ਼ ਕਰਨਾ ਸੀ ਨਾ, ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੁਬਾਰਕ ਸੀਸ ਦੇ ਉੱਪਰ ਇਸ ਪਾਵਨ ਗ੍ਰੰਥ ਦਾ ਜਿਹੜਾ ਸੀ ਪਾਵਨ ਸਰੂਪ ਜਿਹੜਾ ਸਵਾਰੀ ਉਹ ਚੁਕਾਈ ਔਰ ਆਪਣੇ ਹੱਥੀਂ ਜਿਹੜਾ ਸੀ ਚੌਰ ਸਾਹਿਬ ਕਰਨ ਦੀ ਸੇਵਾ ਨਿਭਾਈ।
ਜੀ ਜੀ। ਬਿਲਕੁਲ।
ਉਸ ਸਮੇਂ ਨਾਲ ਨਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਲ ਅਵਸਥਾ ਦੇ ਵਿੱਚ ਸਨ, ਹੋਰ ਸਾਰੀਆਂ ਸੰਗਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਸ੍ਰੀ ਰਾਮਸਰ ਤੋਂ ਬੜੇ ਸਤਿਕਾਰ ਦੇ ਨਾਲ, ਬੜੇ ਆਦਰ ਦੇ ਨਾਲ। ਅੱਜ ਜਦੋਂ ਅਸੀਂ ਸਤਿਕਾਰ ਦੀ ਗੱਲ ਕਰਦੇ ਹਾਂ ਨਾ, ਤੇ ਓਨਾ ਸਤਿਕਾਰ ਨਹੀਂ ਹੋ ਰਿਹਾ ਜਿੰਨਾ ਸਤਿਕਾਰ ਹੋਣਾ ਚਾਹੀਦਾ ਸੀ।
ਜੀ ਜੀ ਬਿਲਕੁਲ ਭਾਈ ਸਾਹਿਬ, ਇਸ ਇਸ ਬਾਰੇ ਅਸੀਂ ਅਲੱਗ ਤੋਂ ਵਿਚਾਰ ਕਰਾਂਗੇ ਸਤਿਕਾਰ ਦੇ ਬਾਰੇ। ਜਿਸ ਤਰ੍ਹਾਂ ਆਪ ਜੀ ਨੇ ਵਿਖਿਆਨ ਕੀਤਾ ਕਿ ਉਸ ਵੇਲੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਤਿਆਰੀ ਕੀਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੀ, ਔਰ ਫਿਰ ਪੋਥੀ ਸਾਹਿਬ ਉਸ ਗ੍ਰੰਥ ਨੂੰ ਨਾਮ ਦਿੱਤਾ ਗਿਆ ਜਾਂ ਆਦਿ ਬੀੜ ਦਾ। ਤਾਂ ਕਿਉਂਕਿ ਟਾਈਮ ਦੀ ਬਹੁਤ ਘਾਟ ਹੈ, ਤਾਂ ਸੰਖੇਪ ਦੇ ਵਿੱਚ ਜਾਂਦੇ ਜਾਂਦੇ ਅਸੀਂ ਤੁਹਾਡੇ ਮੁਖ ਤੋਂ ਜਾਣਨਾ ਚਾਹਾਂਗੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਰੀਫਲੀ ਸਾਨੂੰ ਕੀ ਸੰਦੇਸ਼ ਦਿੰਦੀ ਹੈ, ਕੀ ਸੁਨੇਹਾ ਦਿੰਦੀ ਹੈ?
ਹਾਂਜੀ, ਇਹ ਬਹੁਤ ਵਧੀਆ ਸਵਾਲ ਹੈ। ਜਦੋਂ ਅਸੀਂ ਗੁਰਬਾਣੀ ਦੀ ਗੱਲ ਕਰਦੇ ਨਾ, ਤੇ ਸਭ ਤੋਂ ਪਹਿਲਾਂ ਜਿਹੜਾ ਸਾਡੇ ਕੁਝ ਜਦੋਂ ਤੋਂ ਮਨੁੱਖ ਨੇ ਬੌਧਿਕ ਤੌਰ ਤੇ ਵਿਕਾਸ ਕੀਤਾ, ਤੇ ਕੁਝ ਸ਼ੈਤਾਨੀ ਦਿਮਾਗ ਵਾਲੇ ਲੋਕਾਂ ਨੇ ਇਸ ਮਾਨਵਤਾ ਨੂੰ ਜਾਤਾਂ ਵਰਨਾਂ ਦੇ ਵਿੱਚ ਵੰਡ ਦਿੱਤਾ।
ਹੂੰ। ਬਿਲਕੁਲ।
ਉਹਨਾਂ ਲਈ ਉਪਦੇਸ਼ ਵੱਖਰੇ ਵੱਖਰੇ, ਉਹਨਾਂ ਲਈ ਨਿਯਮ ਵੱਖਰੇ ਵੱਖਰੇ ਕਰ ਦਿੱਤੇ, ਰੱਬ ਵੱਖਰਾ ਵੱਖਰਾ ਬਣਾਤਾ। ਸਭ ਤੋਂ ਪਹਿਲੀ ਤੇ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਨੂੰ ਕਿਹਾ, ਇੱਕ ਓੰਕਾਰ, ਪਰਮੇਸ਼ਰ ਇੱਕ ਹੈ ਔਰ ਇੱਕ ਰਸ ਵਿਆਪਕ ਹੈ।
ਜੀ ਜੀ।
ਔਰ ਦੂਸਰੀ ਗੱਲ ਇਹ ਕਿ ਜਿਹੜਾ ਅਸੀਂ ਕਹਿ ਦਿੰਨੇ ਕਿ ਆਹ ਫਲਾਣੇ ਦੀ ਫਲਾਣੀ ਜਾਤ ਹੈ, ਢੀਂਗੜੇ ਦੀ ਢੀਂਗੜੀ ਜਾਤ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਭਰਮ ਦੇ ਵਿੱਚੋਂ ਕੱਢਿਆ ਔਰ ਸਾਨੂੰ ਸਮਝਾ ਦਿੱਤਾ ਕਿ ਸਭ ਮੇ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੇ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਰੱਬ ਦੀ ਜੋਤ ਜਿਹੜੀ ਉਹ ਸਾਰਿਆਂ ਦੇ ਵਿੱਚ ਹੈ। ਇਸ ਵਾਸਤੇ ਭਾਈ ਕਦੀ ਵੀ ਨਹੀਂ ਕਹਿਣਾ ਚਾਹੀਦਾ ਕਿ ਫਲਾਣਾ ਫਲਾਣੀ ਜਾਤ ਵਰਨ ਨਾਲ ਸੰਬੰਧਿਤ ਹੈ। ਸੋ ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਕਰ ਦਿੱਤੀ ਸੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਭਗਤ ਕਬੀਰ ਸਾਹਿਬ ਜੀ ਦਾ ਉਪਦੇਸ਼ ਤਕਰੀਬਨ ਹੀ ਸਾਨੂੰ ਸਾਰਿਆਂ ਨੂੰ ਦ੍ਰਿੜਿਆ ਕਿ ਆਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੈਂ ਬਹੁਤਾ ਲੰਮੇਰੀ ਗੱਲ ਨਾ ਕਰੇ। ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਲਈਏ ਤੇ ਜਿੰਨੀ ਅੱਜ ਸਾਡੀ ਸਮੁੱਚੀ ਮਾਨਵਤਾ ਦੇ ਵਿੱਚ, ਵਰਲਡ ਦੇ ਵਿੱਚ, ਹਰ ਦੇਸ਼ ਦੇ ਵਿੱਚ, ਚਾਹੇ ਅਸੀਂ ਨਸ਼ਿਆਂ ਦੀ ਗੱਲ ਕਰ ਲਈਏ, ਚਾਹੇ ਭਰਾ ਮਾਰੂ ਜੰਗ ਕਰ ਲਈਏ, ਜਾਂ ਅਸੀਂ ਭਰੂਣ ਹੱਤਿਆ ਦੀ ਗੱਲ ਕਰ ਲਈਏ, ਜਿੰਨੀਆਂ ਵੀ ਬੁਰਾਈਆਂ ਨੇ ਉਹਨਾਂ ਸਾਰੀਆਂ ਬੁਰਾਈਆਂ ਦੇ ਵਿੱਚੋਂ ਮਾਨਵਤਾ ਨੂੰ ਕੱਢਣ ਦਾ ਮਹਾਨ ਉਪਰਾਲਾ ਕੀਤਾ। ਅੱਜ ਜੋ ਕੁਝ ਵੀ ਹੋ ਰਿਹਾ ਉਹਦਾ ਕਾਰਨ ਇਹੋ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲੋਂ ਟੁੱਟਦੇ ਜਾ ਰਹੇ ਹਾਂ।
ਜੀ ਬਿਲਕੁਲ ਭਾਈ ਸਾਹਿਬ। ਸੋ ਭਾਈ ਸਾਹਿਬ ਨੇ ਬਹੁਤ ਵਧੀਆ ਜਿਹੜਾ ਸੰਦੇਸ਼ ਦਿੱਤਾ ਹੈ ਗੁਰਬਾਣੀ ਦੇ ਵਿੱਚ, ਜੋ ਗੁਰੂ ਸਾਹਿਬਾਨਾਂ ਨੇ ਸੰਦੇਸ਼ ਦਿੱਤਾ ਸੀ, ਮਾਨਵਤਾ ਦਾ ਸੰਦੇਸ਼, ਸਭ ਨੂੰ ਇੱਕ ਸਮਾਨ ਸਮਝਣ ਦਾ ਸੰਦੇਸ਼, ਜਾਤ ਪਾਤ ਊਚ ਨੀਚ ਦੇ ਭਰਮ ਤੋਂ ਉੱਠਣ ਦਾ ਸੰਦੇਸ਼, ਉਸ ਤੋਂ ਅਸੀਂ ਟੁੱਟਦੇ ਜਾ ਰਹੇ ਹਾਂ ਤੇ ਲੋੜ ਹੈ ਇਹ ਸਮਝਣ ਦੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸਲ ਅਰਥਾਂ ਦੇ ਵਿੱਚ ਨਤਮਸਤਕ ਕਿਵੇਂ ਹੋਣਾ ਹੈ। ਸੋ ਗਿਆਨੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਪ੍ਰੋਗਰਾਮ ਬਾਣੀ ਦੇ ਵਿੱਚ ਖਾਸ ਤੌਰ ਤੇ ਜੁੜਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।